ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ, ਛੇਤੀ ਛੇਤੀ ਮੈਨੂੰ ਵੀ ਡਰਾਈਵਰੀ ਸਿਖਾ।
ਸਾਡੀ ਯੂਥ ਤੇ ਨਾ ਇੱਕ ਟੈਗ ਲੱਗਾ, ਫੁਕਰੇ, ਪੈਸੇ ਉਡਾਣ ਵਾਲੇ, ਐਸ਼ ਪ੍ਰਸਤੀ ਕਰਨ ਵਾਲੇ, ਗੇੜੀਆਂ ਲਾਉਣ ਵਾਲੇ।
ਭਾਈ ਸਾਹਿਬ, ਸੇਵਾ ਮੈਂ ਅਨਮੋਲ ਭਾਈ ਤੇ ਉੱਪਰ ਕੋਈ ਨਹੀਂ।
ਆਏ ਆਏ ਆਏ, ਨਹੀਂ ਨਹੀਂ ਯਾਰ, ਉਹ ਸਾਰਿਆਂ ਨੇ ਗਾਣਾ ਸੁਣ ਲਿਆ, ਸਾਗਰ ਦੀ ਵੋਟੀ ਰਹਿੰਦੀ ਐਕਟਿਵਾ ਚਲਾ ਉਹ
ਹਾਂਜੀ ਹਾਂਜੀ ਭਾਈ, ਉਹਨਾਂ ਠੋਕਤੀ ਸੀ,
ਇੰਡੀਆ
ਹੈ, ਉਹਨੇ ਗਾਹ ਪਾਇਆ ਪਿਆ ਹੈ
ਠੋਕਤੀ ਸੀ।
ਮੈਂ ਕਿਹਾ ਸਾਗਰ ਨੂੰ ਮਿਲੇ ਤਾਂ
ਸਾਗਰ ਦੀ। ਬਾਕੀ ਅਸੀਂ ਚਾਹੁੰਦੇ ਆ ਜੀ ਸਾਗਰ ਦੀ ਵੋਟੀ ਆਵੇ ਸਾਡੇ ਕੋਲ ਇੱਥੇ, ਵਿਚਾਰੀ ਆ ਕੇ ਸੇਵਾ ਕਰਕੇ ਜਾਵੇ। ਬੜਾ ਟ੍ਰੈਂਡਿੰਗ ਚੱਲ ਰਿਹਾ ਉਹ ਗਾਣਾ। ਤੇ ਅੱਜ ਸਾਡੇ ਕੋਲ ਪਹਿਲੀ ਵਾਰੀ ਉਹ ਟੀਮ ਖੜੀ ਹੈ ਅੰਬਾਲੇ ਤੋਂ, ਸਾਡੇ ਵੀਰ ਹੋਣੀ ਸਾਰੇ ਹਰਿਆਣੇ ਤੋਂ। ਹਰਿਆਣੇ ਚ ਅੰਬਾਲਾ ਸ਼ਹਿਰ ਜੁੜੇ ਤਾਂ ਬਾਈ ਜੀ ਪੰਜ ਛੇ ਸਾਲ ਤੋਂ ਨੇ, ਪਰ ਮੈਨੂੰ ਅੱਜ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਇਹ ਉਹ ਨੌਜਵਾਨ ਨੇ ਹਰਿਆਣੇ ਦੇ ਜਿਹੜੇ ਦਿਲੋਂ ਕੁਝ ਕਰਨਾ ਚਾਹੁੰਦੇ ਨੇ ਤੇ ਪੰਜ ਸਾਲ ਤੋਂ ਸਪੈਸ਼ਲ ਹਰ ਦੂਜੇ ਤੀਜੇ ਮਹੀਨੇ ਇਕੱਠੇ ਹੋ ਕੇ, ਮਤਲਬ ਜੇ ਉਹ ਅਸੀਂ ਸੁਣਦੇ ਸੀ ਫਿਲਮਾਂ ਦੇ ਵਿੱਚ ਕਿ ਰਾਜਨੀਤਿਕ ਲੀਡਰ ਯੂਥ ਦੀਆਂ ਜਿਹੜੀ ਯੂਥ ਦਾ ਇਕੱਠ ਹੁੰਦਾ, ਉਹ ਰੈਲੀਆਂ 'ਚ, ਉਹ ਜਿਹੜੀਆਂ ਇਲੈਕਸ਼ਨਾਂ ਦੀਆਂ ਰੈਲੀਆਂ ਹੁੰਦੀਆਂ ਉਹਨਾਂ 'ਚ ਯੂਜ਼ ਕਰਦੀ ਹੈ। ਪਰ ਅੱਜ ਕੱਲ ਦੇਖੋ ਸਾਡੇ ਕੋਲ ਵੀ ਸੋਹਣੇ ਸੁਨੱਖੇ ਮੁੰਡੇ ਕਿਤੇ ਸੀ ਹਰਿਆਣੇ ਚੱਲ ਗਏ ਕਿਸੇ ਪ੍ਰੋਗਰਾਮ ਤੇ, ਤੇ ਇਹਨਾਂ ਨੇ ਕਾਲੀਆਂ ਗੱਡੀਆਂ ਅੱਗੇ ਪਿੱਛੇ ਲਾ ਲਾ ਨੇਰੀ ਠਾਤੀ। ਮਤਲਬ ਉੱਥੇ ਮੈਨੂੰ ਪੂਰੀ ਫੀਲ ਦਵਾਤੀ ਸੀ ਕਿ ਬਾਈ ਜੀ ਸੀਐਮ ਤਾਂ ਤੁਸੀਂ ਹੋ ਸਾਡੇ। ਤਾਂ ਅੱਜ ਇਹ ਵੀਰ ਹੋਣੀ ਇੱਥੇ ਆਏ ਨੇ, ਮੈਂ ਟਰੋਫੀ ਨਾਲ, ਇਹ ਉਹ ਟੀਮ ਹੈ ਜਿਨ੍ਹਾਂ ਨੂੰ ਟਰੋਫੀ ਮਿਲ ਰਹੀ ਹੈ। ਇਹ ਵੀਰ ਉਹਨਾਂ ਨੇ ਐਨਜੀਓ ਸ਼ੁਰੂ ਕੀਤੀ ਸੀ Ek Zaria ਫਾਊਂਡੇਸ਼ਨ ਅੰਬਾਲੇ 'ਚ। ਹੁਣ ਇਹਨਾਂ ਦੀ ਮੈਂ ਸ਼ਾਬਾਸ਼ੀ ਦਵਾਂ ਇਹਨਾਂ ਦੀ ਕਿ ਮਹੀਨਾ ਬੈਠੇ, ਮਹੀਨਾ ਕੋਈ ਮਰੀਜ਼ ਹੀ ਨਹੀਂ ਆਇਆ ਇਹਨਾਂ ਕੋਲ, ਕਿਉਂਕਿ ਸਰਕਾਰਾਂ ਚੰਗੀਆਂ ਨੇ ਇਹਨਾਂ ਦੇ ਸਿਸਟਮ ਦੀਆਂ ਤੇ ਉੱਥੇ ਮੈਡੀਕਲ ਸਿਸਟਮ ਦੇ ਵਿੱਚ ਵਿਚਾਰੇ ਮਰੀਜ਼ ਲੱਭਣ ਬੈਠੇ, ਰੋਜ਼ ਬੈਠਣ, ਕਹਿੰਦਾ ਯਾਰ ਪਾਜੀ ਯਹਾਂ ਪਰ ਪੇਸ਼ੈਂਟ ਤੋਂ ਆ ਨਹੀਂ ਰਹੇ। ਪਰ ਇਹਨਾਂ ਨੇ ਦਿਲੋਂ ਆਪਣੀ ਯੂਥ, ਦੇਖੋ ਸਾਡੀ ਯੂਥ ਤੇ ਨਾ ਇੱਕ ਟੈਗ ਲੱਗਾ, ਫੁਕਰੇ, ਪੈਸੇ ਉਡਾਣ ਵਾਲੇ, ਐਸ਼ ਪ੍ਰਸਤੀ ਕਰਨ ਵਾਲੇ, ਗੇੜੀਆਂ ਲਾਉਣ ਵਾਲੇ, ਗੱਡੀਆਂ ਦੇ ਅਲੋਇਆਂ ਤੇ ਪੈਸੇ ਲਾਉਣ ਵਾਲੇ, ਮਹਿੰਗੀ ਮਹਿੰਗੀ, ਇਹ ਸਾਰੇ ਉਦਾਂ ਦੇ ਹੀ ਨੇ। ਪਾਰਟੀਆਂ ਇਹ ਕਰਦੇ ਨੇ, ਗੱਡੀਆਂ ਮਹਿੰਗੀਆਂ ਇਹਨਾਂ ਕੋਲ ਨੇ, ਪੂਰੀਆਂ ਕਾਲੀਆਂ ਗੱਡੀਆਂ ਦੇ ਸ਼ੌਕੀਨ ਨੇ। ਪਰ ਇਹਦੇ ਨਾਲ ਸਭ ਤੋਂ ਵਧੀਆ ਚੀਜ਼ ਪਤਾ ਕੀ ਹੈ? ਜਿਹੜੀ ਸੇਵਾ ਕਰਦੇ ਨੇ। ਇੰਨੇ ਇੱਕ ਖੂਬਸੂਰਤ, ਮੈਂ ਇਹਨਾਂ ਨੂੰ ਹਮੇਸ਼ਾ ਦੇਖ ਕੇ ਮੇਰੇ ਮੂੰਹ ਤੇ ਸਮਾਈਲ ਆ ਜਾਂਦੀ ਹੈ। ਇੱਕ ਤਾਂ ਇਹਨਾਂ ਦਾ ਏਕਾ ਬੜਾ ਪਸੰਦ ਆ ਮੈਨੂੰ, ਯਾਰ ਯਾਰੀ ਦੋਸਤੀ। ਇਹ ਇਹ ਮੁੰਡਾ ਮੇਨ ਪ੍ਰਧਾਨ ਇਹਨਾਂ ਸਾਰਿਆਂ ਦਾ, ਇਹ ਇਹਨਾਂ ਸਾਰਿਆਂ ਦਾ ਪ੍ਰਧਾਨ ਹੈ ਮੁੰਡਾ। ਇਹ ਸਾਰੇ ਆਪਣੇ ਦੋਸਤਾਂ ਮਿੱਤਰਾਂ ਨੂੰ ਇਕੱਠੇ ਰੱਖਦਾ। ਤੇ ਹਰਿਆਣੇ 'ਚ ਅੰਬਾਲੇ ਸਾਨੂੰ ਅੱਜ ਤੱਕ ਕਦੀ ਵੀ ਕੋਈ ਲੋੜ ਪਈ ਹੈ, ਇਹ ਬੰਦਾ ਸਾਡੀ ਅੱਧੀ ਆਵਾਜ਼ ਤੇ ਭੱਜਿਆ ਜਾਂਦਾ, ਕਿੱਥੇ ਜਾਣਾ, ਉਹਨੂੰ ਕਿੰਨੇ ਪੈਸੇ ਚਾਹੀਦੇ ਆ ਤੇ ਕੀ ਲੋੜ ਹੈ। ਅੱਜ ਵੀਰ ਹੋਣੀ ਫੇਰ ਆਏ ਨੇ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਤੇ ਮੈਨੂੰ ਸਪੈਸ਼ਲ ਇਸ ਵੀਰ ਨੇ ਕਿਹਾ ਕਿ ਮੇਰੇ ਮੈਨੂੰ ਬੋਲਣ ਦਾ ਮੌਕਾ ਜ਼ਰੂਰ ਦਿਓ, ਮੈਂ ਬੋਲਣਾ।
ਮੈਂ ਨਹੀਂ ਬੋਲਣਾ। ਮੈਂ ਕਿਹਾ ਜੀ ਮੈਂ ਨਹੀਂ ਬੋਲਣਾ।
ਆ ਛੋਟਾ ਜਿਹਾ ਸਾਡੀ ਤੁਹਾਡੀ ਪੂਰੇ Ek Zaria ਫਾਊਂਡੇਸ਼ਨ ਨੂੰ, ਪੂਰੇ ਹਰਿਆਣੇ ਨੂੰ ਤੁਹਾਡੇ ਮਾਣ ਹੈ ਯਾਰ, ਪੂਰੇ ਤੁਹਾਡੇ ਅੰਬਾਲੇ ਨੂੰ, ਪੂਰੇ ਅੰਬਾਲੇ ਦੀ ਸ਼ਾਨ ਹੈ ਵੀਰ। ਬਾਈ ਜੀ ਨੇ ਮੈਨੂੰ ਕਿਹਾ ਮੈਂ ਮਾਈਕ 'ਚ ਕੁਝ ਬੋਲਣਾ ਚਾਹੁੰਦਾ।
ਭਾਈ ਮੈਂ ਨਹੀਂ। ਭਰਾ ਤੋਂ ਬੁਲਵਾ, ਭਰਾ ਬਾਹਰੋਂ ਆਇਆ ਪਹਿਲਾਂ।
ਬੋਲ।
ਅੱਛਾ ਭਰਾ, ਕਿਹੜੀ ਕੰਟਰੀ ਤੋਂ?
ਮੈਂ ਭਾਜੀ ਕੈਨੇਡਾ।
ਕੈਨੇਡਾ ਤੋਂ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਆਹੀ ਹੈ ਕਿ ਆਪਾਂ ਭਾਜੀ ਨਾਲ, ਲਾਈਕ ਭਾਜੀ ਨੇ ਦੱਸਿਆ, ਚਾਰ ਪੰਜ ਸਾਲ ਤੋਂ ਜੁੜੇ ਆ ਤੇ ਫਿਰ ਮੈਂ ਉਸ ਤੋਂ ਬਾਅਦ ਪਹਿਲਾਂ ਵੀ ਆਪਾਂ ਕਰਦੇ ਸੀ ਸੇਵਾ, ਪਰ ਹੁਣ ਵਿੱਚ ਤਿੰਨ ਚਾਰ ਸਾਲ ਦਾ ਮੇਰਾ ਗੈਪ ਪੈ ਗਿਆ ਸੀਗਾ। ਮੈਂ ਭਾਜੀ ਨੂੰ ਕਿਹਾ ਵੀ ਸੀ ਵੀ ਆਪਾਂ ਉੱਥੋਂ ਸੇਵਾ ਲਾ ਦਿੰਦੇ ਆ, ਪਰ ਭਾਜੀ ਨੇ ਕਿਹਾ ਇੱਥੇ ਹੀ ਆਓ ਤੇ ਆਪਣੀ ਸੇਵਾ ਲਾਓ, ਤੇ ਬਹੁਤ ਵਧੀਆ ਭਾਜੀ ਕੰਮ ਕਰ ਰਹੇ ਆ। ਸਾਰਿਆਂ ਨੂੰ ਆਹੀ ਬੇਨਤੀ ਹੈ ਹੱਥ ਜੋੜ ਕੇ ਕਿ ਵੀ ਇੱਕ ਵਾਰੀ ਜ਼ਰੂਰ ਆਓ ਇੱਥੇ, ਮਾਹੌਲ ਦੇਖੋ ਵੀ ਕਿੱਦਾਂ। ਜੇ ਤੁਸੀਂ ਨਹੀਂ ਵੀ ਸੇਵਾ ਕਰਨੀ, ਇੱਕ ਵਾਰ ਆਓ, ਦੇਖੋ ਸਾਰਾ ਕੁਝ, ਬੈਠੋ ਵੀ ਕਿਵੇਂ ਕਿਵੇਂ ਸਾਰਾ ਕੁਝ ਚੱਲ ਰਿਹਾ।
ਆਹ ਦੇਖੋ,
ਤੇ
ਮੈਨੂੰ ਏਦਾਂ ਏਦਾਂ ਦੇ ਮੁੰਡੇ ਬਹੁਤ ਪਸੰਦ ਨੇ। ਏਦਾਂ ਦੇ ਮੁੰਡੇ ਪਤਾ ਕਿਉਂ ਪਸੰਦ ਨੇ?
ਤੇ ਭਾਜੀ ਨੂੰ।
ਕਿਉਂਕਿ ਸਾਡੇ ਤੇ ਨਾ ਟੈਗ ਲੱਗਾ ਹੋਇਆ, ਫੱਟੀਆਂ ਪੈਂਟਾਂ ਵਾਲੇ, ਟੌਰ ਟੱਪੇ ਵਾਲੇ। ਸਾਡਾ ਚੋਬਰ ਦੇਖੋ, ਉੱਤੋਂ ਜੈਕਟ ਤੋਂ ਲੈ ਕੇ ਥੱਲੇ ਬੂਟਾਂ ਤੱਕ ਟੌਰ ਚੈੱਕ ਕਰੋ ਮੁੰਡੇ ਦੀ। ਇਹ ਖਾਸ ਕਰ ਏਦਾਂ ਦੇ ਮੁੰਡੇ ਮੈਨੂੰ ਤਾਂ ਪਸੰਦ ਨੇ ਕਿਉਂਕਿ ਸਾਡੇ ਤੇ ਟੈਗ ਲੱਗਾ ਹੋਇਆ ਕਿ ਇਹ ਤਾਂ ਜੀ ਗੇੜੀਆਂ ਲਾਣ ਜੋਗੇ ਨੇ। ਨਹੀਂ ਓਏ, ਇਹ ਗੇੜੀਆਂ ਲਾਣ ਜੋਗੇ ਨਹੀਂ ਹੈਗੇ। ਜੇ ਤੁਹਾਨੂੰ ਪਤਾ ਐਵਰੇਜ ਏਜ ਜਿਹੜੀ ਪੂਰੇ ਇੰਡੀਆ ਦੀ ਕਿੰਨੀ ਹੈ? ਅਠਾਈ ਸਾਲ। ਅਠਾਈ ਸਾਲ ਐਵਰੇਜ ਏਜ ਗਰੁੱਪ ਹੈ ਸਾਡੇ ਪੂਰੇ ਇੰਡੀਆ ਦੇ ਵਿੱਚ। ਤੇ ਸੋਚੋ, ਇਹ ਅਠਾਈ ਅਠਾਈ ਸਾਲ ਦੇ, ਸਤਾਈ ਸਤਾਈ ਸਾਲ ਦੇ ਨੌਜਵਾਨ ਗੱਭਰੂ ਇੱਥੇ ਸੇਵਾ ਕਰਨ ਆਉਂਦੇ ਨੇ ਹਰ ਦੂਜੇ ਤੀਜੇ ਮਹੀਨੇ। ਔਰ ਇਹ ਪਤੰਦਰ ਕੱਲਾ ਨਹੀਂ ਆਉਂਦਾ, ਹਰ ਵਾਰੀ ਦਸ ਹਜ਼ਾਰ ਨਵੇਂ ਲੈ ਕੇ ਆਉਂਦਾ। ਇੱਕ ਤਾਂ ਬੰਦਾ ਹੁੰਦਾ ਨਾ, ਕਹਿੰਦਾ ਯਾਰ ਮੈਂ ਸੇਵਾ ਕਰ ਰਿਹਾ ਦਿਲੋਂ, ਮੈਂ ਕਿਸੇ ਨੂੰ ਜੋੜ ਕੇ ਕੀ ਲੈਣਾ। ਪਰ ਇਹ ਬਾਈ ਜੀ ਸਾਡੇ ਆਪਣੇ ਨਾਲ ਦਸ ਬੰਦੇ ਹਰ ਵਾਰੀ ਨਵੇਂ ਲੈ ਕੇ ਆਉਂਦੇ ਨੇ। ਪ੍ਰਧਾਨ ਸਾਹਿਬ, ਕੁਝ ਕਹੋ ਯਾਰ। ਉਹ ਤੁਸੀਂ ਪ੍ਰਧਾਨ ਹੋ ਯਾਰ, ਕੁਝ ਕਹੋ
ਬਸ ਬਾਈ, ਜਦ ਦੇ ਬਾਈ ਨਾਲ ਜੁੜੇ ਆ ਤਾਂ ਦਾ ਹੀ ਮਾਹੌਲ ਬਦਲਿਆ। ਪੋਡਕਾਸਟ ਦੇਖਦੇ ਆ, ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ ਬਾਈ।
ਯਾਰ। ਇਹ ਬਹੁਤ ਭਰਾ ਯਾਰ, ਭਰਾ ਯਾਰ ਮੇਰਾ। ਮੈਂ ਇੱਕ ਇੱਕ ਜਿਹੜੇ ਦੋਸਤ ਨਹੀਂ ਹੁੰਦੇ ਹੁੰਦੇ ਜਿਨ੍ਹਾਂ ਨੂੰ ਤੁਸੀਂ ਮਹੀਨੇ ਬਾਅਦ ਵੀ ਮਿਲੋ ਤਾਂ ਉਹ ਤੁਹਾਡੇ ਬੈਸਟ ਬੰਦੇ ਹੀ ਰਹਿੰਦੇ ਨੇ, ਉਹਨਾਂ ਚੋਂ ਇੱਕ ਹੈ। ਮੈਂ ਮਿਲਦਾ ਬਹੁਤ ਘੱਟ ਆ ਇਹਨਾਂ ਨੂੰ। ਇੱਕ ਵਾਰੀ ਮੈਂ ਜ਼ਿੰਦਗੀ 'ਚ ਗਿਆ ਅੰਬਾਲੇ ਇਹਨਾਂ ਕੋਲ, ਇਹਨਾਂ ਨੇ ਇਹਨੂੰ ਬੜੀ ਬੜੀ ਸੇਵਾ ਕੀਤੀ ਔਰ ਇਹਨਾਂ ਨੇ ਇੰਨੀ ਸੇਵਾ ਕੀਤੀ, ਮੇਰੇ ਨਾਲ ਦੇ ਕਹਿੰਦੇ ਬਾਈ ਚੱਕਰ ਲਾਇਆ ਕਰੀਏ ਅੰਬਾਲੇ, ਇੰਨੀ ਸੇਵਾ ਹੋਈ। ਮਤਲਬ ਇਹ ਵਿਚਾਰੇ ਭਰਾ ਮੇਰੇ ਮੇਰੇ ਨਾਲ ਹਰਿਆਣਾ, ਉਧਰ ਹਰਿਆਣਾ ਅੰਦਰ ਐਂਟਰ ਕਰਦੇ ਹੀ ਮੇਰੇ ਨਾਲ ਗੱਡੀਆਂ ਲਾ ਲਈਆਂ ਇਹਨਾਂ ਨੇ। ਤੇ ਮੈਨੂੰ ਹਰਿਆਣਾ ਦੇ ਅੰਦਰ ਜਿੰਨੇ ਵੀ ਕੰਮ ਸੀ ਪੂਰਾ ਵਿਹਲਾ ਕਰਕੇ ਰਾਤ ਨੂੰ ਦੋ ਤਿੰਨ ਵਜੇ ਇਹਨਾਂ ਨੇ ਬਾਹਰ ਕੱਢ ਕੇ ਮੈਨੂੰ ਹਰਿਆਣੇ ਤੋਂ ਗੱਡੀਆਂ ਪਿੱਛੇ ਮਤਲਬ ਸਾਈਡ ਤੇ ਕੀਤੀਆਂ। ਇਹ ਮੈਂ ਕਰਮਾਂ ਵਾਲਾ ਕਿ ਮੈਨੂੰ ਇਦਾਂ ਦੇ ਮੇਰੇ ਭਰਾ ਮਿਲੇ। ਮੇਰੇ ਲਈ ਇਹ ਖੜੇ ਨੇ ਮੇਰੇ ਨਾਲ, ਮੈਨੂੰ ਲੱਗਦਾ ਮੇਰੇ ਨਾਲ ਪੂਰਾ ਮੇਰਾ ਹਰਿਆਣਾ ਹੀ ਖੜਾ। ਵੈਸੇ ਵੀ ਹਰਿਆਣਾ ਕਹਿੰਦੇ ਛੋਟਾ ਭਰਾ ਪੰਜਾਬ ਦਾ। ਪਹਿਲਾਂ ਪੰਜਾਬ, ਹਰਿਆਣਾ, ਹਿਮਾਚਲ ਇਕੱਠੇ ਹੁੰਦੇ ਸੀ ਨਾ, ਪਤਾ ਨਹੀਂ ਕਿਉਂ ਵੰਡਾਂ ਪੈ ਗਈਆਂ। ਮੈਂ ਤਾਂ ਵੈਸੇ ਵੰਡਾਂ 'ਚ ਬਾਰਡਰ ਵਾਲੀ ਤੇ ਵੀ ਨਹੀਂ ਹੱਕ 'ਚ ਹੈਗਾ। ਅਮਰੀਕਾ, ਕੈਨੇਡਾ ਸਾਰੇ ਬਿਨਾਂ ਬਾਰਡਰਾਂ ਤੋਂ ਹੋਣੇ ਚਾਹੀਦੇ, ਕੋਈ ਪਾਸਪੋਰਟਾਂ ਦੀ ਲੋੜ ਨਹੀਂ ਚਾਹੀਦੀ। ਆਪਾਂ ਸਾਰੇ ਇਕੱਠੇ ਆ ਯਾਰ। ਜਿਹੜੀ ਕੰਟਰੀ ਚਰੀ ਛੋਟੀ ਥੋੜੀ ਜਿਹੀ ਘੱਟ ਸਟਰੋਂਗ ਹੈ, ਉਹਨੂੰ ਜ਼ਿਆਦਾ ਸਟਰੋਂਗ ਵਾਲੀ ਸਪੋਰਟ ਕਰ ਦੇਵੇ। ਪਰ ਸਾਡੀਆਂ ਗੱਲਾਂ ਨਾਲ ਕੀ ਹੋਣਾ ਹਨਾ, ਇਹ ਰਾਜਨੀਤਿਕ ਕੰਟਰੀਆਂ, ਇੱਥੇ ਤਾਂ ਜੋ ਹੋਣਾ ਹੋਣਾ ਹੀ ਹੈ। ਬਟ ਮੈਨੂੰ ਬੜੀ ਮਾਣ ਹੈ ਇਹਨਾਂ ਭਰਾਵਾਂ ਤੇ। ਮੈਂ ਵੀਡੀਓ ਰਾਹੀਂ ਕਹਿਣਾ ਚਾਹੁੰਦਾ ਕਿ ਜੇ ਅੰਬਾਲੇ 'ਚ ਕਿਸੇ ਨੂੰ ਕੋਈ ਵੀ ਲੋੜ ਹੈ, ਸਾਡੇ ਨਾਲ ਜ਼ਰੂਰ ਸੰਪਰਕ ਕਰੋ ਮੈਡੀਕਲੀ, ਕਿਉਂਕਿ ਅਸੀਂ ਬੜੀ ਵਾਰੀ ਕੋਸ਼ਿਸ਼ ਕੀਤੀ ਹੈ ਕਿ ਇਹ ਟੀਮ ਨੂੰ ਆਲ ਇੰਡੀਆ ਲੈਵਲ ਤੇ ਲੈ ਕੇ ਜਾਈਏ। ਜਿੱਦਾਂ ਅਸੀਂ ਪਿੱਛੇ ਵੀਡੀਓ ਪਾਈ ਸੀ ਕਿ ਜਿੰਨੇ ਵੀ ਸਰਪੰਚ, ਪੰਚ, ਲੰਬੜਦਾਰ ਜਾਂ ਮੀਡੀਆ ਕਰਮੀ ਸਾਡੀ ਵੀਡੀਓ ਦੇਖਦੇ ਨੇ, ਪੰਜਾਬ ਦੇ ਕਿਸੇ ਵੀ ਪਿੰਡ ਦੇ ਕੋਨੇ 'ਚੋਂ ਕੋਈ ਲੰਬੜਦਾਰ, ਕੋਈ ਸਰਪੰਚ ਸਾਡੀ ਵੀਡੀਓ ਦੇਖਦਾ, ਜੇ ਤੁਹਾਡੇ ਪਿੰਡ 'ਚ ਕੋਈ ਮਰੀਜ਼ ਹੈ, ਸਾਨੂੰ ਜ਼ਰੂਰ ਦੱਸੋ। ਪਰ ਇਹੀ ਸੇਮ ਚੀਜ਼ ਮੈਂ ਪੂਰੇ ਇੰਡੀਆ 'ਚ ਕਰਨਾ ਚਾਹੁੰਦਾ। ਜਿੰਨੀ ਜਲਦੀ ਟ੍ਰੈਂਡ ਆ ਲੜਾਈਆਂ ਦਾ ਦੇਖੋ, ਐਲਵਿਸ਼ ਬਾਈ ਪਿੱਛੇ ਲੜ ਪਿਆ ਤਾਂ ਲੜਾਈ ਲੜਾਈ ਹੋ ਗਈ ਸੋਸ਼ਲ ਮੀਡੀਆ ਦੇ ਨਾਲ। ਮੈਂ ਕਈ ਵਾਰ ਸੋਚਦਾ ਮੈਂ ਵੀ ਇੱਥੇ ਗਲਤੀ ਨਾਲ ਹੱਥੋਂ ਪਾਈ ਹੋ ਹੀ ਜਾਵਾਂ ਕਿਸੇ ਨਾਲ, ਹੈਂ, ਕਿ ਇਸੇ ਬਹਾਨੇ ਲੋਕ ਦੇਖਣਗੇ ਤਾਂ ਸਹੀ, ਹਨਾ, ਫੇਮ ਲਈ ਨਾ, ਕਿ ਲੋਕ ਚਲੋ ਉਹ ਅਸਲੀ ਲੜੇ ਨਕਲੀ ਲੜੇ, ਮੈਂ ਇਹ ਨਹੀਂ ਕਹਿ ਰਿਹਾ, ਨਾ ਮੈਂ ਉਹਨਾਂ ਦਾ ਫੈਨ ਆ ਨਾ ਮੈਂ ਉਹਨਾਂ ਦਾ ਦੁਸ਼ਮਣ ਆ, ਬਟ ਉਹਨਾਂ ਦੀ ਸੋਸ਼ਲ ਮੀਡੀਆ ਪਾਵਰ ਦੇਖ ਕੇ ਜੈਲਸ ਹੁੰਦੀ ਹੈ ਕਿ ਉਹਨਾਂ ਦੀ ਲੜਾਈ ਤੇ ਮਿਲੀਅਨ ਵਿਊਜ਼ ਆ ਸਕਦਾ।
ਫੇਮ ਲਈ।
ਆ ਜਿਹੜੇ ਆਟੋ 'ਚ ਵਿਚਾਰੇ ਮਰੀਜ਼ ਰੁਲਦੇ ਨੇ, ਸਾਡੇ ਕੋਲ ਇਲਾਜ ਕਰਾਉਣ ਲਈ ਆਉਂਦੇ ਨੇ। ਅੱਜ ਜਿਹੜੀ ਆ ਬੱਚੀ ਬੈਠੀ ਛੋਟੀ ਜੀ, ਪੁੱਤਰ ਇੱਧਰ ਆ, ਆ ਜਿਹੜੀ ਛੋਟੀ ਜੀ ਬੱਚੀ ਬੈਠੀ ਹੈ, ਇਹਦੀ ਮਾਂ ਦਾ ਆਪਰੇਸ਼ਨ ਹੋਣਾ ਹਾਰਟ ਦਾ, ਹਾਂ ਇਹਦੀ ਸੇਵਾ ਲਵਾਵਾਂਗੇ ਆਪਾਂ।
ਸੇਵਾ ਲਵਾ ਦਿਓ ਭਾਜੀ ਕਹਿ ਰਹੇ।
ਮੈਂ ਕਹਿਣਾ ਚਾਹੁੰਦਾ ਕਿ ਲੋਕ ਲੜਾਈਆਂ ਟ੍ਰੈਂਡ 'ਚ ਲੈ ਆਉਂਦੇ ਨੇ, ਯਾਰ ਆ ਬੱਚੀ ਦੇ ਮਾਂ ਦੇ ਹਾਰਟ ਦਾ ਆਪਰੇਸ਼ਨ ਹੋਣਾ, ਮੈਂ ਇਹਨੂੰ ਕਿਹਾ, ਮੈਂ ਕਿਹਾ ਤੇਰੀ ਮੰਮੀ ਦਾ ਹਾਰਟ ਦਾ ਆਪਰੇਸ਼ਨ ਹੋਣਾ ਤੇ ਤੇਰਾ ਹਾਰਟ ਦੇ ਦਈਏ, ਕਹਿੰਦੀ ਦੇ ਦਿਓ, ਮੇਰੀ ਮੰਮੀ ਬਚਾ ਲਓ। ਹੁਣ ਇਹ ਚੀਜ਼ਾਂ ਵਾਇਰਲ ਕਰਕੇ ਰਾਜੀ ਨਹੀਂ, ਕਿਉਂ? ਇਹ 'ਚ ਇੰਟਰਸਟ ਹੈ ਨਹੀਂ, ਇਹਦੇ 'ਚ ਮਸਾਲਾ ਹੈ ਨਹੀਂ। ਇਹੀ ਇੱਥੇ ਮੈਂ ਥੱਪੜੋ ਥੱਪੜੀ ਹੋ ਜਾਂ ਕਿਸੇ ਨਾਲ, ਗਾਲੀ ਗਲੋਚ ਹੋ ਜਾਂ, ਮੈਂ ਕਹਿੰਦਾ ਰਾਤੋਂ ਰਾਤ ਸਟਾਰ ਬਣ ਜਾਊਂ। ਉਹ ਦੇਖਿਆ ਅਨਮੋਲ ਦੇ ਚਪੇੜਾਂ ਪਈਆਂ, ਉਹ ਦੇਖਿਆ ਅਨਮੋਲ ਦੀ ਜੈਕਟ ਪਾੜਤੀ, ਬਾ ਇਹ ਕੁਝ ਦੇਖਣਾ ਚਾਹੁੰਦੇ ਨੇ। ਕਈ ਵਾਰ ਮੇਰਾ ਦਿਲ ਕਰਦਾ ਮੈਂ ਡਰਾਮੇਬਾਜ਼ੀ ਲਈ ਆਪਣੀ ਜੈਕਟ ਇੱਕ ਦਿਨ ਪਾੜ ਹੀ ਲਵਾਂ, ਹੈਂ, ਜੈਕਟਾਂ ਬਹੁਤ ਮਸ਼ਹੂਰ ਨੇ ਮੇਰੀਆਂ। ਪਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਮੇਰੇ ਇੰਨੇ ਕੁ ਭਰਾ ਹੋ ਚੁੱਕੇ ਨੇ ਨਾ ਐਨ ਆਰ ਆਈ, ਇੰਨੇ ਕੁ ਭਰਾ ਹੋ ਚੁੱਕੇ ਨੇ, ਉਹ ਜੈਕਟਾਂ ਨਾਲ ਤਾਂ ਕਹਿੰਦੇ ਤੈਨੂੰ ਤੋਲ ਹੀ ਦੇਵਾਂਗੇ, ਜੈਕਟਾਂ ਵਾਲੀ ਗੱਲ ਛੱਡ ਕੇ ਉਹਨਾਂ ਕੋਲ ਨਵੀਂ ਗੱਲ ਚਲਾਓ ਕੋਈ, ਮਤਲਬ ਗਿਫਟਿੰਗ ਪਰਪਸ ਤੇ। ਇੰਨੇ ਭਰਾ ਬੈਠੇ ਨੇ, ਚੌਥੇ ਦਿਨ ਫੋਨ ਆਉਂਦਾ ਕਿ ਬਾਈ ਮੈਂ ਅਮਰੀਕਾ ਤੋਂ ਆ ਰਿਹਾ, ਸੇਵਾ ਵੀ ਕਰਨੀ ਹੈ, ਕੀ ਲੈ ਕੇ ਆਈਏ ਤੇਰੇ ਵਾਸਤੇ? ਤਾਂ ਮੈਂ ਸੋਚਦਾ ਨਹੀਂ ਯਾਰ ਤੁਸੀਂ ਆ ਜਾਓ ਬਸ, ਮੇਰੇ ਲਈ ਇਹੀ ਬਹੁਤ ਹੈ। ਤਾਂ ਜਿਹੜੀਆਂ ਚੀਜ਼ਾਂ ਚੂਜ਼ਾਂ ਗਿਫਟ ਗੁਫਟਾ ਜੈਕਟਾਂ ਜਿਵੇਂ ਬੜੀਆਂ ਛੋਟੀਆਂ ਮੋਟੀਆਂ ਚੀਜ਼ਾਂ ਨੇ, ਕੋਈ ਵੱਡੀ ਚੀਜ਼ ਲੱਭੋ ਹੁਣ। ਤਾਂ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਯਾਰ ਇਹਨਾਂ ਭਰਾਵਾਂ ਦਾ। ਦੇਖੋ ਇੱਥੇ ਮਰੀਜ਼ ਬਹੁਤ ਜ਼ਿਆਦਾ ਨੇ ਜਿਹੜੀ ਜਿਹੜੀ ਆਪਣੀ ਦਿੱਕਤਾਂ ਲੈ ਕੇ ਆਏ। ਬਾਪੂ ਜੀ ਤੁਸੀਂ ਕਿਉਂ ਆਏ ਹੋ ਇੱਥੇ?
ਉਹ ਦਿਖਾਇਆ ਸੀਟੀ ਸਕੈਨ ਹੁਣ ਕੈਂਸਰ ਦਾ ਇਲਾਜ ਕੁੜੀ ਨੇ।
ਇੱਕ ਕੀ ਲੱਗਦਾ ਤੁਹਾਡੇ?
ਮੇਰੀ ਨੂੰਹ ਆ ਜੀ।
ਅਰੇ ਤੁਹਾਡੀ ਨੂੰਹ ਹੈ, ਤੇ ਤੁਸੀਂ ਇੱਥੇ ਕਿਉਂ ਆਏ ਹੋ?
ਹਾਂਜੀ। ਮੈਂ ਆ ਦਵਿੰਦਰ ਸਿੰਘ ਨੇ ਦੱਸਿਆ ਸੀ, ਮੈਂ ਨਾਲ ਲੈ ਕੇ ਆਇਆ ਇਹਨੂੰ।
ਅੱਛਾ, ਡਾਕਟਰ ਕੀ ਕਹਿੰਦੇ ਹੁਣ ਇਹਨਾਂ ਦਾ ਇਲਾਜ ਲਈ ਕੀ ਕਹਿੰਦੇ ਆ?
ਆਹ ਦੱਸ ਦੇ ਕੁੜੀ ਸਕੂਲ ਕੇ ਦੱਸ
ਕੀ ਕਹਿੰਦੇ ਭੈਣੇ?
ਭਾਜੀ, ਇਲਾਜ ਤਾਂ ਹੁੰਦਾ ਪਿਆ ਵਾ।
ਅੱਛਾ,
ਸਿਰਫ ਉਹਨਾਂ ਨੇ ਸੀਟੀ ਸਕੈਨ ਕਿਹਾ, ਹੁਣ ਮੈਂ ਕਰਵਾ ਨਹੀਂ ਸਕਦੀ, ਫਿਰ ਇਸ ਕਰਕੇ ਇਹਨਾਂ ਤੋਂ ਮਦਦ।
ਕਿੰਨੇ ਦੀ ਸੀਟੀ ਸਕੈਨ? ਕਿਹੜੀ ਸੀਟੀ
ਵੀਰੇ, ਪਤਾ ਨਹੀਂ।
ਆ ਦਿਖਾਈ ਉਹ ਮੋਬਾਈਲ ਫੋਨ ਦਿਖਾ ਦਿਖਾ।
ਸਕੈਨ ਦਿਖਾਓ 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 ਬੇਟਾ, ਇਹਨਾਂ ਦੀ ਸੀਟੀ ਸਕੈਨ ਕਿੰਨੇ ਦੀ ਹੈ ਆ ਪੇਸ਼ੈਂਟ ਦੀ? ਆ ਦਿਖਾਓ ਕਿੰਨੇ ਦੀ, ਦਿਖਾਓ। ਦੇਖੋ ਹੁਣ ਵਿਚਾਰੇ ਕਹਿਣਾ ਕਿੰਨਾ ਸੌਖਾ ਹੈ, ਝੇਲਣਾ ਤਨ ਤੇ ਕਿੰਨਾ ਔਖਾ ਹੈ, ਹਨਾ। ਹੁਣ ਯੂਥ ਹੈ ਇਹ, ਸਪੋਜ਼ ਯੂਥ ਹੈ, ਕਿੰਨੀ ਉਮਰ ਬਾਈ ਤੇਰੀ?
ਮੇਰੀ ਵੀਰੇ ਚੌਵੀ ਸਾਲ।
ਚੌਵੀ ਸਾਲ। ਹੁਣ ਇਹ ਨਾ ਕੱਚੇ ਭਾਂਡੇ ਨੇ, ਕੱਚੇ ਭਾਂਡੇ ਠੀਕ ਹੈ, ਮੈਂ ਕੱਚੇ ਭਾਂਡੇ ਕਹਿੰਦਾ ਗੁੱਸਾ ਤਾਂ ਨਹੀਂ ਕਰ ਦੇਗਾ।
ਜੋ ਮਰਜ਼ੀ ਉਹ ਭਾਜੀ, ਜੋ ਮਰਜ਼ੀ।
ਇਹ ਕੱਚੇ ਭਾਂਡੇ ਨੇ, ਕੱਚੇ ਭਾਂਡੇ ਇਨ ਦਾ ਸੈਂਸ ਆਫ ਕਿ ਜਿੱਧਰ ਨੂੰ ਲਾਓ ਉੱਧਰ ਨੂੰ ਤੁਰ ਪੈਣਗੇ। ਜੇ ਇਹਨਾਂ ਨੂੰ ਕਹਿ ਦੋ ਆਜਾ ਲੜਨ ਚਲੀਏ ਤਾਂ ਇਹ ਤਲਵਾਰਾਂ ਚੱਕ ਕੇ ਬੰਦੂਕਾਂ ਚੱਕ ਕੇ ਆ ਜਾਣਗੇ, ਚਲੋ, ਕਿਉਂਕਿ ਇਨਫਲੂਐਂਸ ਹੋ ਜਾਂਦਾ ਨਾ ਬੱਚਾ। ਮੈਂ ਵੀ ਜਵਾਨੀ ਚ, ਚਲੋ ਮੈਂ ਜਵਾਨੀ ਚ ਹੀ ਆ ਪਰ ਚਿੱਟੇ ਦਾੜੀ ਆ ਗਈ, ਬੰਦਾ ਇਨਫਲੂਐਂਸ ਹੋ ਜਾਂਦਾ। ਪਰ ਜੇ ਕਿਤੇ ਇਹਨਾਂ ਨੂੰ ਇੱਧਰ ਇਨਫਲੂਐਂਸ ਕਰ ਲਓ, ਹੁਣ ਇਹਨਾਂ ਨੂੰ ਪੁੱਛ ਕੇ ਦੇਖੋ ਕਿ Ek Zaria ਤੋਂ ਜੁੜਨ ਤੋਂ ਪਹਿਲਾਂ ਕਦੀ ਸੇਵਾ ਸੁਵਾ ਦੇ ਖਿਆਲ ਆਏ ਸੀ ਕਿ ਸੇਵਾ ਨਾਮ ਦੀ ਵੀ ਕੋਈ ਚੀਜ਼ ਹੁੰਦੀ ਹੈ? ਨਹੀਂ।
ਆਏ ਸੀ? ਕਿਉਂ? ਕਿਉਂਕਿ ਸਾਡੇ ਪਤੰਦਰਾਂ 'ਚ ਕੋਈ ਜੋੜਨ ਵਾਲਾ ਹੀ ਹੈ ਨਹੀਂ। ਸਾਡੇ ਵਾਲਿਆਂ 'ਚ ਤਾਂ ਬਸ ਇਹ ਹੈਗਾ, ਚਲੋ ਭਾਈ ਉਧਰ ਗੇੜੀ ਲਗਾਨੇ ਚਲੇ, ਉਧਰ ਰੌਣਕ ਬਹੁਤ ਹੈ, हैं भाई गाड़ी के अलॉय डलवाएं, क्लब में चलें।
क्लब में चले।
आ देखा क्लब बड़ा होंडा है चोबर, भाई चल पैग लगाते हैं भाई, भाई ये तो बॉटल पी जाता पूरी। हैं हरियाणवी भाषा च कुछ बोल के दिखा यार, कौन बोलेगा? चलो भाई गुज्जर भाई बोल
हमारा गुज्जर बोल लगा।
क्या बोलने जी,
कुछ भी यार। कैसा लग, क्या एक्सपीरियंस आपका इस यहाँ जुड़ने के बाद?
पूरा स्वाद है रहा जी।
ਸਵਾਲ ਐਦਾਂ ਨਹੀਂ, ਕੋਈ ਲੰਬੀ ਜਿਹੀ ਲਾਈਨ ਬੋਲ ਪੂਰੀ, ਮਜ਼ਾ ਆਵੇ ਸੁਣ ਕੇ।
ਬਸ ਹੈ ਜੀ।
ਕੋਈ ਵੀ ਕਹਦੇ ਭਰਾ, ਭਰਾ ਕਹਦੇ ਯਾਰ, ਮੈਂ ਕਿਤੇ ਹਰਿਆਣਵੀ ਚ ਕੋਈ ਗਲਤੀ ਨਾ ਬੋਲ ਜਾ।
ਨਾ ਨਾ, ਠੀਕ ਹੈ ਜੀ, ਵਧੀਆ ਸਾਰਾ ਕੁਛ ਐਨ ਵਧੀਆ।
ਯਾਰ ਤੇ ਸ਼ਰਮਾ ਰਿਹਾ ਯਾਰ। ਕੋਈ ਕਿਹੜਾ ਬੋਲੇਗਾ ਹਰਿਆਣਵੀ ਚ ਕੁਝ ਬੋਲ ਕੇ ਦਿਖਾਓ ਯਾਰ। ਤੁਸੀਂ ਬੋਲੋ ਬਾਈ। ਯਾਰ ਬੜਾ ਔਖਾ ਯਾਰ, ਜੇ ਕਿਤੇ ਮੈਂ ਤੁਹਾਡੇ ਨਾਲ ਜੇ ਕਿਤੇ ਮੈਂ ਤੁਹਾਡੇ ਨਾਲ ਪੋਡਕਾਸਟ ਕਰ ਲਿਆ, ਤੁਸੀਂ ਤਾਂ ਪੂਰਾ ਪੋਡਕਾਸਟ ਮਤਲਬ ਤਾਂ ਮੈਂ ਹੀ ਲੰਘਾ ਦੇਣਾ, ਮੈਂ ਹੀ ਬੋਲੀ ਜਾਣਾ। ਪੋਡਕਾਸਟ ਵੀ ਦੇਖਦੇ ਨੇ ਤੁਸੀਂ ਸਾਰੇ। ਪੋਡਕਾਸਟ ਅੱਜ ਨਵਾਂ ਆਇਆ, ਅੱਜ ਵਾਲਾ ਦੇਖ ਲਿਆ? ਜਾਂਦੇ ਹੋ ਦੇਖਣਾ ਹੁਣ, ਡੇਢ ਘੰਟੇ ਦਾ ਰਸਤਾ ਨਾ ਤੁਹਾਡਾ ਅੰਬਾਲੇ ਨੂੰ, ਤਾਂ ਡੇਢ ਘੰਟੇ ਦੇ ਪੋਡਕਾਸਟ।
भाई साहब सेवा में अनमोल भाई ते ऊपर कोई नहीं।
ਆਏ ਆਏ ਆਏ, ਨਹੀਂ ਨਹੀਂ ਯਾਰ, ਮੈਨੂੰ ਤੁਹਾਡਾ ਮਾਣ ਸਕੇ ਭਰਾਵਾਂ ਤੋਂ ਵੱਧ ਹੈ। ਮੇਰੀ ਕੁਝ ਜ਼ਿੰਦਗੀ 'ਚ ਰਿਸ਼ਤੇ ਐਦਾਂ ਦੇ ਨੇ ਜਿਨ੍ਹਾਂ ਨੂੰ ਮੈਂ ਸੋਚਦਾ ਕਿ ਜੇ ਇਹ ਜਿੱਦਾਂ ਹੁਣ ਸਚਿਨ ਭਾਜੀ ਨੇ, ਚਲੋ ਇਹਨਾਂ ਨੂੰ ਤਾਂ ਮੈਂ ਪਿਓ ਸਮਾਨ ਕਹਿੰਦਾ, ਪਰ ਇਹਨਾਂ ਨੇ ਕਦੀ ਮੈਨੂੰ ਆਪਣੇ ਬੇਟੇ ਵਾਂਗੂ ਅਲੱਗ ਅਲੱਗ ਮਹਿਸੂਸ ਨਹੀਂ ਹੋਣ ਦਿੱਤਾ। ਜਿੱਦਾਂ ਹੁਣ ਜੇ ਮੇਰੀ ਟੀਮ ਹੈ ਤਾਂ ਮੈਂ ਸੋਚਦਾ ਕਿ ਜੇ ਮੇਰਾ ਸਕਾ ਭਰਾ ਹੁੰਦਾ ਤਾਂ ਕੀ ਕਰਦਾ, ਉਹ ਜੋ ਕੁਝ ਅੱਜ ਕਰ ਰਿਹਾ ਉਹ ਉਹੀ ਕਰਦਾ। ਇੱਕ ਭਰਾ ਭਰਾ ਲਈ ਕੀ ਕਰ ਸਕਦਾ? ਇਹੀ ਕਹਿ ਸਕਦਾ, ਭਰਾਵਾ ਤੇਰੇ ਲਈ ਜਾਨ ਵੀ ਦੇ ਦਾਂਗੇ, ਤੇਰੇ ਲਈ ਕੁੱਟ ਵੀ ਖਾ ਲਾਂਗੇ, ਤੇਰੇ ਲਈ ਮਾਰ ਵੀ ਲਵਾਂਗੇ, ਇਹੀ ਹੁੰਦਾ। ਇਹ ਸਾਰੇ ਕੁਝ ਪਤੰਦਰ ਮੇਰੇ ਉਹੀ ਨੇ। ਕਿੰਨੇ ਦੀ ਬੇਟਾ ਸਕੈਨ ਉਹਨਾਂ ਦੀ? ਆ ਦੇਖੋ ਹੁਣ ਇੱਕ ਸਕੈਨ ਨਹੀਂ ਹੋ ਰਹੀ ਉਹਨਾਂ ਦੀ। ਹੁਣ ਮੈਂ ਤੁਹਾਡੇ ਮੂਹਰੇ ਦੇਖੋ ਭੈਣੇ, ਕਦੋਂ ਦੀ ਸਕੈਨ ਲਿਖੀ ਹੋਈ ਉਹਨਾਂ ਨੇ ਕਰਾਉਣ ਵਾਸਤੇ?
ਵੀਰੇ ਕੱਲ੍ਹ ਹੀ ਲਿਖੀ ਆ।
ਕੱਲ ਲਿਖੀ ਹੈ। ਤੇ ਤੁਸੀਂ ਪੁੱਛਿਆ ਨਹੀਂ ਕਿੰਨੇ ਦੀ ਹੈ?
ਹਾਂਜੀ। ਨਹੀਂ ਵੀਰੇ, ਕਹਿੰਦੇ ਬਾਹਰੋਂ ਜਿੱਥੇ ਮਰਜ਼ੀ ਕਰਾ ਅਰਜੈਂਟਲੀ।
ਅੜਤਾਲੀ ਸੌ ਰੁਪਏ ਦੀ ਹੈ। ਬੇਟਾ ਕਿੰਨੀ ਸੇਵਾ ਤੁਹਾਡੀ? ਅੜਤਾਲੀ ਸੌ ਰੁਪਏ ਦੇ ਦੇ। ਹੁਣ ਦੇਖੋ ਆਹ ਮੁੰਡੇ ਕਲੱਬਾਂ ਵਾਲੇ, ਹੁਣ ਉਹ ਕਿੰਨੀਆਂ ਦੁਆਵਾਂ ਦੇਣਗੇ ਉਹ ਬਾਪੂ। ਬਾਪੂ ਆਹ ਮੁੰਡੇ ਕਹਿੰਦੇ ਸਕੈਨ ਕਰਾ ਦਿੰਦੇ ਤੁਹਾਡੀ ਨੂੰਹ ਦੇ।
ਮਹਾਰਾਜ ਲੰਬੀ ਉਮਰ ਕਰੇ ਇਹਨਾਂ ਨੂੰ, ਇਹੋ ਜਿਹੀ ਅਕਲ ਦੇਵੇ ਜਿ ਸੇਵਾ ਕਰਦੇ ਰਹਿਣ।
ਦੇਖੋ ਜਵਾਨ ਮੁੰਡੇ ਨੇ, ਇਹ ਅੜਤਾਲੀ ਸੌ ਰੁਪਏ ਦੀ ਤੁਹਾਡੀ ਸਕੈਨ ਦਾ ਖਰਚਾ ਹੈ।
ਸ਼ਾਬਾਸ਼ ਜੀ।
ਇਹ ਹੁਣੀ ਅੜਤਾਲੀ ਸੌ ਤੁਹਾਨੂੰ ਦੇਣਗੇ, ਆਪਾਂ ਹੁਣੀ ਜਮ੍ਹਾਂ ਕਰਾ ਕੇ ਸਵੇਰੇ ਸਕੈਨ ਕਰਾ ਦਾਂਗੇ।
ਅੱਛਾ ਜੀ,
ਮਾਤਾ ਭੈਣ ਨੂੰ ਦੇ ਦਿਓ, ਇਹਨਾਂ ਨੂੰ ਦੇ ਦਿਓ, ਭੈਣ ਨੂੰ ਦੇ ਦਿਓ।
ਕੁੜੀ ਦੇ।
ਰਾਜੀ ਰਹੋ ਵੀਰੇ, ਤੁਹਾਡੀ ਲੰਬੀ ਉਮਰ ਕਰੇ।
ਭੈਣ ਇਹਨਾਂ ਭਰਾਵਾਂ ਨੂੰ ਦੁਆਵਾਂ ਦੇਈ।
ਹਾਂਜੀ, ਬਹੁਤ ਵੀਰੇ, ਬਹੁਤ।
ਇਹ ਇਹ ਉਹ ਮੁੰਡੇ ਨੇ ਜਿਹੜੇ ਉਜਾੜਾ ਕਰਕੇ ਨੋਟਾਂ ਨੂੰ ਪੰਦਰਾਂ ਵੀਹ ਪੱਚੀ ਹਜ਼ਾਰ ਰੁਪਏ ਨੂੰ ਜੇ ਖਾਣ ਬਹਿ ਜਾਣ ਇੱਕ ਵਾਰੀ ਰੋਟੀ ਤੇ।
ਮੈਂ ਦੁਆ ਕਰਦੀ ਆ ਵੀ ਰੱਬ ਇਹਨਾਂ ਦੀ ਬਹੁਤ ਲੰਬੀ ਉਮਰ ਕਰੇ, ਹਰ ਇੱਕ ਦੀ ਮਦਦ ਕਰਨਾ ਲੋੜ ਮੈਂ।
ਜਿਹੜੀਆਂ ਚੀਜ਼ਾਂ ਨੇ ਨਾ, ਜਿਹੜੀ ਦੇਖੋ ਇਹ ਫਿਲਮ ਨਹੀਂ ਚੱਲ ਰਹੀ ਕੋਈ, ਫਿਲਮ 'ਚ ਡਾਇਰੈਕਟਰ ਸੀਨ ਬਣਾਉਂਦਾ ਹੁੰਦਾ ਕਿ ਜਿਹਦੇ ਨਾਲ ਆਡੀਅੰਸ ਰੋਵੇ। ਇਹ ਅਸਲੀ ਫਿਲਮ ਹੈ ਜਿਹਦੇ 'ਚ ਇੱਕ ਸੱਚ ਕਹਿਣਾ ਬੜਾ ਸੌਖਾ ਯਾਰ, ਅੜਤਾਲੀ ਸੌ ਰੁਪਇਆ ਤੁਹਾਡੇ ਲਈ ਕੀ ਹੈ? ਤੁਸੀਂ ਕਲੱਬ 'ਚ ਬੈਠੋ ਤੇ ਮੈਨੂੰ ਲੱਗਦਾ ਚੈਂਪੀਅਨ ਦੀ ਬੋਤਲ ਸੁਣਿਆ ਹੀ ਹੈ, ਮੈਂ ਤਾਂ ਕਦੀ ਉਡਾਈ ਨਹੀਂ, ਪੱਚੀ ਹਜ਼ਾਰ ਦੀ ਬੋਤਲ ਹੀ ਉਡਾ ਦਿੰਦੇ ਨੇ ਕਿ ਕਲੱਬ 'ਚ ਪਤਾ ਲੱਗੇ ਧਾਰਾਵਾਹੀ ਆਇਆ ਹੈ।
ਹੈ ਤਾਰਾ ਭਾਈ ਆਇਆ।
ਉਹ ਆਣਗੇ ਨੱਚਦੇ।
ਨਹੀਂ, ਉਹ ਸੀਟੀਆਂ ਮਾਰਦੇ ਆਣਗੇ।
ਹਾਂ, ਤੁਸੀਂ ਬਹੁਤ ਗਏ ਹੋ ਕਲੱਬਾਂ ਕਲੱਬਾਂ 'ਚ, ਇਹ ਕਲੱਬਾਂ 'ਚੋਂ ਬਾਹਰ ਆਏ ਨੇ ਸਾਡੇ ਵੀਰ। ਪਰ ਮੈਨੂੰ ਖੁਸ਼ੀ, ਦੇਖੋ ਕਲੱਬਾਂ ਵਾਲੇ ਮੁੰਡਿਆਂ ਨਾਲ ਮੈਨੂੰ ਨਫ਼ਰਤ ਨਹੀਂ ਹੈਗੀ। ਦਿਲ ਉਦੋਂ ਟੁੱਟਦਾ ਜਦੋਂ ਇੱਥੇ ਮਰੀਜ਼ ਬੈਠਾ ਹੁੰਦਾ, ਕੋਈ ਹੈਲਪ ਕਰਨ ਵਾਲਾ ਹੁੰਦਾ ਨਹੀਂ, ਤੇ ਦੂਜੇ ਪਾਸੇ ਸ਼ਨੀਵਾਰ ਲੁਧਿਆਣੇ ਪਾਰਟੀ ਹੁੰਦੀ ਹੈ ਤਾਂ ਟੇਬਲ ਨਹੀਂ ਮਿਲਦਾ। ਚਿੜ ਮੈਨੂੰ ਉਦੋਂ ਮੱਚਦੀ ਹੈ। ਚਿੜ ਇਸ ਲਈ ਨਹੀਂ ਮੱਚਦੀ ਕਿ ਲੋ ਯਾਰ ਦੇਖੋ ਤੁਹਾਡਾ ਪੈਸਾ, ਤੁਸੀਂ ਭਾਵੇਂ ਇਹਨੂੰ ਅੱਗ ਲਾਓ, ਭਾਵੇਂ ਉਡਾਓ, ਭਾਵੇਂ ਦਾਨ ਦਿਓ, ਅਲੱਗ ਗੱਲ ਹੈ। ਪਰ ਮੇਰਾ ਮਨ ਦੁਖਦਾ ਜਦੋਂ ਇੱਕ ਪਾਸੇ ਵਿਚਾਰੀ ਭੈਣ ਕਹਿੰਦੀ ਮੈਂ ਆਪਣੇ ਟੈਸਟ ਨਹੀਂ ਕਰਾ ਸਕਦੀ, ਉਹ ਵਿਚਾਰੀ ਬੱਚੀ ਕਹਿੰਦੀ ਮੈਂ ਆਪਣੀ ਮਾਂ ਦਾ ਇਲਾਜ ਨਹੀਂ ਕਰਾ ਸਕਦੀ, ਤੇ ਦੂਜੇ ਪਾਸੇ ਲੋਕ ਲੱਖਾਂ ਕਰੋੜਾਂ ਰੁਪਏ ਉਡਾ ਰਹੇ ਨੇ। ਬਸ ਦੁੱਖ ਇਸ ਗੱਲ ਦਾ ਲੱਗਦਾ, ਬਟ ਵਧੀਆ ਲੱਗਦਾ ਯਾਰ ਯੂਥ ਦੇਖੋ ਸਾਡੇ ਸੋਹਣੇ ਸੁਨੱਖੇ ਭਰਾ, ਔਰ ਬਹੁਤ ਡੋਨਰ ਵੀ ਰੋਜ਼ ਇੱਥੇ ਆਉਂਦੇ ਨੇ। ਪਰ ਮੈਂ ਅਪੀਲ ਕਰਨਾ ਚਾਹੁੰਦਾ, ਆਜੋ ਵੀਰੇ ਇੱਧਰ ਆਜੋ ਸਾਰੇ, ਆਜੋ ਭਾਈ। ਦੇਖੋ ਡਰੈਸਿੰਗ ਚੈੱਕ ਕਰੋ ਮੁੰਡਿਆਂ ਦਾ, ਅਰਮਾਨੀ ਐਕਸਚੇਂਜ ਦੇ ਇੰਨੇ ਬੂਟ ਪਾਏ ਨੇ, ਨਾਈਕੀ ਇੰਨੇ ਪਾਏ ਨੇ, ਨਾਈਕੀ ਉਹਨੇ ਪਾਏ ਨੇ, ਮਤਲਬ ਇਹ ਚੋਬਰ ਨੇ ਪੂਰੇ। ਉਹਦਾ ਸੁਣਾ ਦਿਓ ਗਾਣਾ ਫਿਰ, ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ, ਕਿਹੜਾ ਸੁਣਾਏ?
ਭਾਈ ਇਹ ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ, ਛੇਤੀ ਛੇਤੀ ਮੈਨੂੰ ਵੀ ਡਰਾਈਵਰੀ ਸਿਖਾ। ਇਮੀਡੀਏਟਲੀ, ਛੇਤੀ ਛੇਤੀ।
ਇਮੀਡੀਏਟਲੀ ਇਹ ਇਹ ਲਿਰਿਕਸ ਹੈ ਨਾ, ਇਹ ਸਮਝਾਉਂਦਾ। ਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਇੱਥੇ ਮਰੀਜ਼ ਬਹੁਤ ਜ਼ਿਆਦਾ ਨੇ, ਹੱਸਦੇ ਵਸਦੇ ਰਹੋ। ਇਹ ਵਿਚਾਰੇ ਦੇਖੋ ਇੰਨੇ ਪਾਗਲ ਨੇ, ਅੰਬਾਲੇ ਤੋਂ ਸਪੈਸ਼ਲ ਆ ਜਾਂਦੇ ਨੇ। ਬੰਦਾ ਕਹਿੰਦਾ ਯਾਰ ਸਾਡੇ ਲੁਧਿਆਣੇ ਵਾਲੇ ਦਸ ਮਿੰਟ ਦੀ ਦੂਰੀ ਤੇ ਬੈਠੇ ਨੇ ਮੇਰੇ ਤੋਂ ਤੇ ਆ ਨਹੀਂ ਸਕਦੇ, ਤੇ ਅੰਬਾਲੇ ਦੇਖੋ ਡੇਢ ਦੋ ਘੰਟੇ ਦੀ ਡਰਾਈਵ ਕਰਕੇ ਵਿਚਾਰੇ ਹਰ ਦੂਜੇ ਮਹੀਨੇ ਤੀਜੇ ਮਹੀਨੇ ਤੁਰੇ ਰਹਿੰਦੇ ਨੇ। ਪਰਮਾਤਮਾ ਇਹਨਾਂ ਨੂੰ ਹੋਰ ਦੇਵੇ। ਔਰ ਐਦਾਂ ਦੀ ਯੂਥ ਜਿਹੜੀ ਪੰਜਾਬ ਦੀ ਨਹੀਂ ਪੂਰੀ ਦੁਨੀਆ ਦੀ ਯੂਥ, ਕਿਉਂਕਿ ਮੈਂ ਤਾਂ ਚਾਹੁੰਦਾ ਕਿ ਯਾਰ ਪੂਰੇ ਇੰਡੀਆ 'ਚ ਕੋਈ ਮਰੀਜ਼ ਨਾ ਰਵੇ ਬਿਨਾਂ ਇਲਾਜ ਤੋਂ, ਪੂਰੇ ਭਾਰਤ 'ਚ ਨਾ ਰਵੇ। ਮੈਂ ਇਕੱਲੇ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਪਰ ਠੀਕ ਹੈ ਮੈਂ ਪੰਜਾਬ 'ਚ ਜੰਮਿਆ, ਲੁਧਿਆਣੇ 'ਚ ਮੇਰਾ ਜਨਮ ਹੋਇਆ, ਤਾਂ ਮੈਨੂੰ ਥੋੜਾ ਜਿਹਾ ਇਹ ਹੁੰਦਾ ਕਿ ਚਲੋ, ਕਿਉਂਕਿ ਮੈਂ ਕਿੱਥੋਂ ਲੱਭਾਂ, ਕਿਉਂਕਿ ਇਹ ਕੰਮ ਕਰਨਾ ਬੜਾ ਔਖਾ ਹੈ। ਹੁਣ ਮੈਂ ਪਿੱਛੇ ਵੀਡੀਓ ਪਾਈ ਕਿ ਬਾਰਾਂ ਹਜ਼ਾਰ ਪਿੰਡ ਨੇ, ਸਰਪੰਚ ਸਾਰੇ ਮੈਨੂੰ ਫੋਨ ਕਰੋ, ਤਾਂ ਮੈਨੂੰ ਤਾਂ ਇੱਕ ਸੌ ਵੀਹ ਸਰਪੰਚਾਂ ਦਾ ਨਹੀਂ ਫੋਨ ਆਇਆ ਹੁਣ ਤੱਕ। ਪਿੰਡ ਸਾਢੇ ਬਾਰਾਂ ਤੇਰਾਂ ਹਜ਼ਾਰ ਹੈ। ਹੁਣ ਪਤਾ ਨਹੀਂ ਕਿਉਂ ਨਹੀਂ ਫੋਨ ਕਰ ਰਹੇ ਜਾਂ ਕਿਉਂ ਨਹੀਂ ਕੰਟੈਕਟ ਕਰ ਰਹੇ। ਹੈ ਤਾਂ ਭਲੇ ਦੀ ਗੱਲ, ਪਰ ਬੜਾ ਔਖਾ ਹੈ। ਤੁਸੀਂ ਇਹ ਕਿਸੇ ਨੂੰ ਸਮਝਾਉਣਾ ਕਿ ਯਾਰ ਨਿਕਲੋ ਘਰੋਂ, ਉੱਠੋ। ਹਾਲਾਂਕਿ ਇਹਨਾਂ ਨੇ ਮੈਨੂੰ ਡੰਡਾ ਦੇ ਦੇ ਕੇ ਆਪਣੇ ਅੰਬਾਲੇ ਚ ਐਨਜੀਓ ਸ਼ੁਰੂ ਕੀਤੀ ਸੀ, ਭਾਜੀ ਸ਼ੁਰੂ ਕਰਨੀ ਹੈ। ਮੈਂ ਇਹਨਾਂ ਦਾ ਲਿੱਤਾ ਟੈਸਟ, ਮੈਨੂੰ ਕਹਿੰਦੇ ਭਾਜੀ ਸ਼ੁਰੂ ਕਰਤੀ। ਮੈਂ ਕਿਹਾ ਇੱਕ ਮਹੀਨਾ ਬਹਿਣਾ ਰੋਜ਼, ਮਰੀਜ਼ ਆਵੇ ਨਾ ਆਵੇ, ਡੋਨਰ ਆਵੇ ਨਾ ਆਵੇ, ਇੱਕ ਮਹੀਨਾ ਰੋਜ਼ ਬਹਿ ਕੇ ਮੈਨੂੰ ਫੋਟੋ ਭੇਜਣੀ ਹੈ। ਤੇ ਔਰ ਇੰਨੇ ਮਾਂ ਦੇ ਪੁੱਤ ਨੇ ਇਹ ਇੱਕ ਮਹੀਨਾ ਬੈਠੇ, ਪਰ ਫਿਰ ਕਹਿੰਦੇ ਭਾਜੀ ਇੱਥੇ ਮਰੀਜ਼ ਬਹੁਤ ਘੱਟ ਨੇ ਤੇ ਡੋਨੇਸ਼ਨ ਸਾਨੂੰ ਦੱਸ ਦਿਆ ਕਰੋ, ਕਿਉਂਕਿ ਮਰੀਜ਼ ਆਵੇ ਅਸੀਂ ਰੈਗੂਲਰ ਬੈਠਣ ਦੀ ਬਜਾਏ ਜਾ ਆਇਆ ਕਰਾਂਗੇ, ਕੋਈ ਮਰੀਜ਼ ਆਵੇ।
ਕੱਲ ਵੀ ਆਇਆ ਸੀ ਫੋਨ ਕਿਸੇ ਦਾ, ਨੰਬਰ ਚੱਲਦਾ ਪਿਆ।
ਅੱਛਾ ਚੱਲ ਰਿਹਾ ਕੇਸ, ਲੈ ਦੇਖੋ ਕੀ ਉਮਰਾਂ ਨੇ, ਰੰਗ ਵਾਲ ਕਰਾਏ ਹੋਏ ਨੇ, ਨਹੀਂ ਵਾਲ ਕਰਾਏ ਨੇ ਚਿੱਟੇ ਹੋ ਗਏ।
ਹਾਂਜੀ ਹਾਂਜੀ, ਕੁਦਰਤੀ।
ਹਾਂ ਦੇਖੋ ਇਹ ਚੋਬਰ ਵੀ ਨੇ ਕੁਦਰਤੀ, ਚਿੱਟੇ ਨਹੀਂ ਕਿ ਆਨੇ ਮੇਰੇ ਵਾਲ ਚਿੱਟੇ ਆ ਗਏ, ਨੈਚੁਰਲ।
ਗੌਡ ਮੇਡ।
ਤਾਂ ਇਹ ਸਾਡੇ ਭਰਾ ਨੇ ਔਰ ਮਹਾਰਾਜ ਇਹਨਾਂ ਨੂੰ ਬਹੁਤ ਦਵੇ, ਖੁਸ਼ ਰਹਿਣ ਜ਼ਿੰਦਗੀ 'ਚ, ਐਸ਼ ਪ੍ਰਸਤੀ ਵੀ ਪੂਰੀ ਕਰਨ, ਮਹਾਰਾਜ ਇਹਨਾਂ ਦੀਆਂ ਭੁੱਲਾਂ ਚੁੱਕਾਂ ਵੀ ਮਾਫ ਕਰੇ। ਹਾਂ ਜਾਣ ਕੇ ਨਾ ਕੋਈ ਗਲਤ ਕੰਮ ਕਰਿਓ ਹਨਾ, ਜਾਣ ਕੇ ਵਾਲੀ ਕੋਈ ਮਾਫੀ ਨਹੀਂ ਹੋਣੀ, ਜਾਣੇ ਅਣਜਾਣ।
ਤੁਹਾਡੇ ਨਾਲ ਜੁੜੇ ਆ ਭਾਜੀ, ਗਲਤ ਕੀਤਾ ਜਾਵਾਂ।
ਨਹੀਂ ਮੇਰੇ ਨਾਲ ਜੁੜੇ ਭਰਾਵਾ, ਮੈਨੂੰ ਵੀ ਨਾ ਨਾਲ ਰਗੜ ਲਿਓ।
ਨਹੀਂ ਨਹੀਂ,
ਕਿ ਮੈਂ ਤਾਂ ਨਰਕਾਂ 'ਚ ਚੱਲਾਂ। ਆ ਬਾਬਾ ਜੀ ਅਨਮੋਲ ਨੂੰ ਵੀ ਖਿੱਚੋ ਇੱਧਰ ਹੀ, ਅਸੀਂ ਇਹਦੇ ਹੀ ਸਾਥੀ ਆ। ਨਹੀਂ, ਏਦਾਂ ਨਹੀਂ, ਕਿਸੇ ਦਾ ਦਿਲ ਨਹੀਂ ਦੁਖਾਣਾ, ਕਿਸੇ ਨਾਲ ਧੋਖਾ। ਵੈਸੇ ਬੀਬੇ ਮੁੰਡੇ ਨੇ, ਏਦਾਂ ਦੇ ਹੈ ਨਹੀਂ। ਵੀਡੀਓ ਦੇਖਣ ਤੋਂ ਬਾਅਦ ਤਾਂ ਹੁਣ ਵੈਸੇ ਹੀ ਨਾ ਕਰਿਓ। ਲੋਕਾਂ ਨੇ ਕਹਿਣਾ, ਲੋਕਾਂ ਨੇ ਕਹਿਣਾ वहां पर तो बहुत बातें आ रही थी, यहाँ पे बात करो, हमें हमारे पास लाओ Anmol ji, live हम बताएंगे।
ਨਹੀਂ, ਨਹੀਂ ਕਰਦੇ ਹੀ ਨਹੀਂ ਭਾਜੀ।
ਤੇ ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ। Ek Zaria ਫਾਊਂਡੇਸ਼ਨ 'ਚ ਰੋਜ਼ ਬਹੁਤ ਮਰੀਜ਼ ਆਉਂਦੇ ਨੇ, ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਸਾਡੇ ਪਿੱਛੇ ਉਹ ਮਾਤਾ ਜੀ ਵਿਚਾਰੇ ਬੈਠੇ ਨੇ।
ਸਰ, ਮੇਰੀ ਮਦਰ ਆ, ਤੁਸੀਂ ਕਿਹਾ ਸੀ ਸਰ ਵੀਡੀਓ ਦਿਖਾਉਣ ਨੂੰ ਤੇ ਸਰ, ਉਹਨਾਂ ਦੀ ਨਾ ਬੈਕ 'ਚ ਬਹੁਤ ਜ਼ਿਆਦਾ ਉਹ ਮਰੀਜ਼ ਹੁਣ ਘਰ ਨੇ ਸਰ, ਲੁਧਿਆਣੇ ਨੇ।
ਦਿਖਾਓ ਜੀ, ਦਿਖਾਓ। ਕੀ ਹੋਇਆ ਜੀ ਤੁਹਾਡੀ ਮਦਰ ਨੂੰ? ਕਿੱਥੇ ਹੈ ਮਰੀਜ਼ ਹੁਣ? ਅੱਛਾ, ਕੀ ਹੋਇਆ ਉਹਨਾਂ ਨੂੰ?
ਕਾਫੀ ਟਾਈਮ ਤੋਂ ਪ੍ਰੋਬਲਮ ਨੇ ਸਰ ਉਹਨਾਂ ਨੂੰ।
ਤੁਸੀਂ ਟੀਮ ਨੂੰ ਮਿਲੇ? ਕੀ ਕਹਿੰਦੇ ਹੋ?
ਹਾਂਜੀ ਸਰ। ਉਹ ਸਰ ਕਹਿੰਦੇ ਇਲਾਜ ਕਰਾਂਗੇ ਤੇ ਪਰ ਸਰ ਪੈਸੇ ਪੂਸੇ ਦੀ ਬਹੁਤ ਜ਼ਿਆਦਾ ਪ੍ਰੋਬਲਮ।
ਹਾਂ, ਕਰਾਓ ਕਰਾਓ, ਕਰਨਗੇ, ਕਿਉਂ ਨਹੀਂ ਕਰਨਗੇ? ਆਜੋ ਤੁਸੀਂ, ਆਜੋ ਉੱਥੇ ਬੈਠੋ, ਗੱਲਬਾਤ ਕਰੋ, ਕਰਨਗੇ। ਆਜੋ ਉੱਥੇ ਬੈਠੋ ਤੁਸੀਂ, ਕਰੋ ਗੱਲਬਾਤ ਕਰੋ, ਜਾਓ। ਤਾਂ ਰੋਜ਼ ਇੱਥੇ ਮਰੀਜ਼ ਬਹੁਤ ਆਉਂਦੇ ਨੇ ਜੀ। ਸਾਡੀ ਇਸ ਲੋਕੇਸ਼ਨ ਦਾ ਨਾਮ ਹੈਗਾ ਸਾਡਾ ਤੀਰਥ, ਸਾਡਾ ਗੁਰੂ ਘਰ, ਸਾਡਾ ਮੰਦਿਰ ਇਹੀ ਹੈ। ਤੇ ਮੈਂ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਵੀ ਇੱਥੇ ਆਓ, ਇੱਕ ਵਾਰੀ ਦੇਖੋ ਆ ਕੇ ਕਿਵੇਂ ਟੀਮ ਕੰਮ ਕਰ ਰਹੀ ਹੈ, ਕੀ ਪ੍ਰੋਸੈਸਿੰਗ ਹੈ, ਕਿੱਦਾਂ ਸਾਰਾ ਇੱਥੇ ਵਰਕਿੰਗ ਸਟਾਈਲ ਹੈ। ਜਿਵੇਂ ਹੁਣ ਆਟੋ ਦੇ ਵਿੱਚ ਮਰੀਜ਼ ਆਇਆ, ਆਪਾਂ ਉਹ ਵੀ ਦੇਖ ਲੈਂਦੇ। ਇੱਕ ਮਿੰਟ ਖੜੋ, ਮੈਂ ਆਇਆ। ਕੌਣ ਹੈ ਇਹਨਾਂ ਦਾ ਮਰੀਜ਼?
ਹਾਂਜੀ ਸਰ।
ਕੀ ਹੋਇਆ ਜੀ ਇਹਨਾਂ ਨੂੰ?
ਸਰ, ਫ੍ਰੈਕਚਰ ਆ ਦੋ ਜਗ੍ਹਾ ਲੱਤ, ਦੋ ਜਗ੍ਹਾ ਤੋਂ ਲੱਤ ਟੁੱਟੀ ਹੋਈ ਹੈ।
ਅੱਛਾ, ਕੀ ਹੋਇਆ? ਅੱਛਾ, ਦੋ ਜਗ੍ਹਾ ਤੋਂ ਲੱਤ ਟੁੱਟੀ। ਦਿਖਾਇਓ ਐਕਸਰਾ। ਕਿੱਥੋਂ ਇਲਾਜ ਕਰਾ ਰਹੇ ਹੋ?
ਸਰ, ਆਹ ਦੇਖੋ ਪਹਿਲਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੈਠੋ ਬੈਠੋ ਬੈਠੋ, ਬੈਠ ਬੈਠ ਬੈਠ। ਕੀ ਨਾਮ ਤੇਰਾ? ਤੇਰਾ ਨਾਮ ਕੀ ਹੈ?
ਜਸਨੂਰ।
ਜਸਨੂਰ। ਇਹ ਕੌਣ ਨੇ?
ਮੇਰੇ ਪਾਪਾ, ਉਹਨਾਂ ਦੀ ਲੱਤ ਟੁੱਟੀ ਹੋਈ ਹੈ।
ਕੀ ਹੋਇਆ ਇਹਨਾਂ ਨੂੰ? ਲੱਤ ਟੁੱਟੀ ਹੋਈ ਹੈ। ਤੇਰੀ ਲੱਤ ਲਵਾ ਦੀ ਡੈਡੀ ਤੇ ਤੇਰੇ? ਕਿਉਂ? ਡੈਡੀ ਠੀਕ ਹੋ ਜਾਊਗਾ, ਫਿਰ ਤੂੰ ਬੈੱਡ ਤੇ ਆ ਜੀ। ਦਿਖਾਇਓ ਐਕਸਰਾ। ਕੀ ਕਹਿੰਦੇ ਡਾਕਟਰ?
ਸਰ, ਥੋੜ੍ਹਾ ਦੇਖ।
ਲੱਤ ਟੁੱਟੀ ਕਿੱਦਾਂ
ਹਾਂਜੀ, ਐਕਸੀਡੈਂਟ ਹੋ ਗਿਆ ਸੀਗਾ।
ਤੇ ਇਲਾਜ ਕਿੱਥੋਂ ਕਰਾਇਆ ਫਿਰ?
ਮੈਂ ਜਗਰਾਉਂ ਤੋਂ ਕਰਾਇਆ।
ਕੀ ਕਹਿੰਦੇ ਹੁਣ ਅੱਗੇ ਡਾਕਟਰ?
ਸਰ, ਅੱਗੇ ਤਾਂ ਉੱਥੋਂ ਹੋਇਆ ਹੀ ਨਹੀਂ ਸੈੱਟ ਜਿੱਥੋਂ ਕਰਵਾਇਆ ਸੀਗਾ।
ਇਹਨਾਂ ਨੂੰ ਮਿਲਿਆ ਤੁਸੀਂ ਟੀਮ ਨੂੰ?
ਹਾਂਜੀ ਸਰ।
ਟੀਮ ਨੂੰ ਮਿਲ ਲਓ, ਜਦੋਂ ਤੱਕ ਇਲਾਜ ਨਹੀਂ ਹੋ ਜਾਂਦਾ ਸਾਡਾ ਪਿੱਛਾ ਨਾ ਛੱਡਿਓ, ਠੀਕ ਹੈ ਜੀ?
ਠੀਕ ਹੈ, ਠੀਕ ਹੈ।
ਬੈਠੋ, ਕੋਈ ਗੱਲ ਕੋਈ ਗੱਲ।
Thank you sir.
ਤਾਂ ਇੱਥੇ ਰੋਜ਼ ਜਿਹੜੇ ਮਰੀਜ਼ ਜਿਹੜੇ ਆਉਂਦੇ ਨੇ, ਤੇ ਮੈਂ ਇਹੀ ਅਪੀਲ ਕਰਨਾ ਚਾਹੁੰਦਾ। ਬਾਪੂ ਜੀ, ਤੁਹਾਡਾ ਕੀ ਹੈ? ਤੁਸੀਂ ਕਦ ਲਈ ਆਏ ਹੋ?
ਮੈਂ ਅੱਖ ਦੇ ਵਿੱਚ ਮੇਰੇ ਬਲੇਡ ਆਇਆ ਹੋਇਆ, ਮੈਂ ਚੈੱਕ ਕਰਾਉਣਾ ਵਾ।
ਅੱਛਾ, ਪਹਿਲੀ ਵਾਰੀ ਆਏ ਹੋ?
ਪਹਿਲੀ ਵਾਰੀ ਆਇਆ ਮੈਂ।
ਚਲੋ ਕੋਈ ਗੱਲ ਨੀ। ਦੇਖੋ, ਇੱਥੇ ਬੜੇ ਮਰੀਜ਼ ਆਉਂਦੇ ਨੇ ਅਲੱਗ-ਅਲੱਗ ਪ੍ਰੋਬਲਮਸ ਦੇ ਨਾਲ। ਮੈਂ ਵੀਡੀਓ ਰਾਹੀਂ ਇਹੀ ਅਪੀਲ ਕਰਨਾ ਚਾਹੁੰਦਾ, ਤੁਸੀਂ ਘਰ ਬੈਠੇ ਹੋਰ ਨਹੀਂ ਕੁਝ ਕਰ ਸਕਦੇ, ਘੱਟੋ ਘੱਟ ਵੀਡੀਓ ਸ਼ੇਅਰ ਕਰੋ, ਲਾਈਕ ਕਰੋ ਇਸ ਵੀਡੀਓ ਨੂੰ। ਲਾਈਕ ਕਰਨ ਦੇ ਨਾਲ ਹੋਰ ਲੋਕਾਂ ਤੱਕ ਪਹੁੰਚਦੀ ਹੈ। ਕਮੈਂਟ ਕਰੋ, ਹੋਰ ਲੋਕਾਂ ਤੱਕ ਪਹੁੰਚੇਗੀ। ਡੋਨੇਸ਼ਨ ਦੇਣ ਲਈ ਡੋਨਰ ਘੱਟ ਹੁੰਦੇ ਨੇ, ਮਰੀਜ਼ ਬਹੁਤ ਜ਼ਿਆਦਾ ਹੁੰਦੇ ਨੇ। ਮੈਂ ਚਾਹੁੰਦਾ ਪੰਜਾਬ 'ਚ ਕੀ ਪੂਰੇ ਇੰਡੀਆ ਦੇ ਵਿੱਚ ਕੋਈ ਵੀ ਮਰੀਜ਼ ਪੈਸਿਆਂ ਕਰਕੇ ਉਹਦਾ ਇਲਾਜ ਨਾ ਰੁਕੇ। ਕਿਸੇ ਨੂੰ ਕੋਈ ਵੀ ਦਿੱਕਤ ਹੈ, ਕਿਤੋਂ ਵੀ ਸਾਡੀ ਇਹ ਵੀਡੀਓ ਦੇਖੀ ਜਾ ਰਹੀ ਹੈ, ਕਿਸੇ ਨੂੰ ਵੀ ਕੋਈ ਇਲਾਜ ਪੱਖੋਂ ਕੋਈ ਸਲਾਹ ਚਾਹੀਦੀ ਹੈ, ਕੋਈ ਹੈਲਪ ਚਾਹੀਦੀ ਹੈ, ਫਾਈਨੈਂਸ਼ੀਅਲੀ ਚਾਹੀਦੀ ਹੈ ਜਾਂ ਇਕੱਲੀ ਗਾਈਡੈਂਸ ਚਾਹੀਦੀ ਹੈ, ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਬੜੇ ਮਰੀਜ਼ ਨੇ ਇੱਥੇ ਜਿਨ੍ਹਾਂ ਦੀ ਹੈਲਪ ਹੋ ਰਹੀ ਹੈ, ਚੱਲ ਰਹੀ ਹੈ। ਤਕਰੀਬਨ ਸਵਾ ਲੱਖ ਪੇਸ਼ੈਂਟਾਂ ਦੀ ਹੈਲਪ ਹੋ ਚੁੱਕੀ ਹੁਣ ਤੱਕ ਦਸ ਸਾਲਾਂ 'ਚ। ਤੇ ਕੰਟੀਨਿਊ ਮਹਾਰਾਜ ਸਾਡੀ ਝੋਲੀ ਐਂ ਸੇਵਾ ਪਾਈ ਰੱਖਣ ਔਰ ਤੁਸੀਂ ਜੁੜੇ ਰਹੋ।
ਇੱਕ ਸਾਡਾ WhatsApp channel ਹੈ, ਉਹਦੇ ਨਾਲ ਜੁੜ ਜਾਓ ਸਾਰੇ। ਉਸ WhatsApp channel ਦੇ ਵਿੱਚ ਮੈਂ ਸਾਰੀਆਂ ਵੀਡੀਓਜ਼ ਦੀ ਅਪਡੇਟ ਪਾਉਨਾ ਵਾਂ। ਮੈਂ ਲਿੰਕ ਵੀ ਪਾ ਦੂੰਗਾ ਇਹਦੇ ਉੱਪਰ ਆਪਣੇ WhatsApp channel ਦਾ, ਉਹਦੇ ਨਾਲ ਜੁੜੋ। ਤੇ ਅੱਜ ਜਿਹੜਾ ਪੋਡਕਾਸਟ ਆਇਆ, ਉਹ ਬੜਾ ਇਨਫੋਰਮੇਸ਼ਨਲ ਪੋਡਕਾਸਟ ਆਇਆ ਕਿ ਉਹਦੇ ਵਿੱਚ ਜਿਹੜੇ ਅੱਜ ਐਡਵੋਕੇਟ ਸਾਡੇ ਨਾਲ ਆਏ ਨੇ ਪੋਡਕਾਸਟ ਦੇ ਵਿੱਚ, ਉਹ A for apple, B for ball ਨਹੀਂ ਸਿਖਾਉਂਦੇ। ਉਹ A for administration, B for ballot paper, C for constitution, D for democracy ਇਹ ਸਿਖਾਉਂਦੇ ਨੇ। ਔਰ ਉਹਨਾਂ ਨੇ ਝੁੱਗੀ ਦੇ ਬੱਚਿਆਂ ਨੂੰ ਸਿਖਾਇਆ ਔਰ ਬੜਾ ਬਾਕਮਾਲ ਪੋਡਕਾਸਟ ਹੈ। ਅੱਜ ਹੀ ਹੁਣੀ ਪਾਇਆ YouTube ਤੇ, ਮੇਰੇ ਅਫੀਸ਼ੀਅਲ YouTube channel ਤੇ। ਲਿੰਕ ਪਾ ਦੂੰਗਾ ਕਮੈਂਟਾਂ 'ਚ, ਜ਼ਰੂਰ ਸੁਣਿਓ ਤੇ ਚੰਗੀਆਂ ਚੀਜ਼ਾਂ ਪ੍ਰਮੋਟ ਕਰਦੇ ਰਿਹਾ ਕਰੋ, ਸੋ that ਚੰਗਿਆਈ ਸਮਾਜ ਦੇ ਵਿੱਚ ਸਾਡੇ ਫੈਲਦੀ ਰਵੇ। ਤੇ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਰਾਮ ਰਾਮ ਜੀ।